ਕੇਂਦਰੀ ਕੈਬਨਿਟ ਦੀ ਅੱਜ ਨਵੀਂ ਦਿੱਲੀ ਵਿੱਚ ਹੋਈ ਬੈਠਕ ਦੌਰਾਨ ਵਿਕਸਿਤ ਭਾਰਤ ਸੰਕਲਪ ਨੂੰ ਲੈ ਕੇ ਕਈ ਅਹਿਮ ਫੈਸਲੇ ਲਏ ਗਏ। ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਪੱਤਰਕਾਰ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਹੇਠ ਕੇਂਦਰੀ ਮੰਤਰੀ ਮੰਡਲ ਨੇ private F M radios phase ਤਿੰਨ ਪਾਲਿਸੀ ਤਹਿਤ ਸੱਤ ਸੌ ਚੁਰਾਸੀ ਦਸ਼ਮਲਵ ਅੱਠ ਸੱਤ ਕਰੋੜ ਰੁਪਏ ਦੀ ਅਨੁਮਾਨਿਤ ਕੀਮਤ ਨਾਲ ਦੋ ਸੌ ਚੌਂਤੀ ਨਵੇਂ ਸ਼ਹਿਰਾਂ ਵਿੱਚ ਸੱਤ ਸੌ ਤੀਹ ਚੈਨਲਾਂ ਲਈ ਈ ਨਿਲਾਮੀ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਨ੍ਹਾਂ ਸ਼ਹਿਰਾਂ ਵਿੱਚ ਪੰਜਾਬ ਦੇ ਅਬੋਹਰ, ਬਰਨਾਲਾ, ਬਠਿੰਡਾ, ਫਿਰੋਜ਼ਪੁਰ, ਹੁਸ਼ਿਆਰਪੁਰ, ਲੁਧਿਆਣਾ, ਮੋਗਾ, ਮੁਕਤਸਰ ਅਤੇ ਪਠਾਨਕੋਟ ਵਿੱਚ ਅਠਾਈ ਚੈਨਲਾਂ ਅਤੇ ਹਰਿਆਣਾ ਦੇ ਨੌਂ ਜ਼ਿਲ੍ਹਿਆਂ ਵਿੱਚ ਸਤਾਈ ਚੈਨਲਾਂ ਲਈ ਮਨਜ਼ੂਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਮੰਤਰੀ ਮੰਡਲ ਨੇ ਵਸਤੂ ਅਤੇ ਸੇਵਾਵਾਂ ਟੈਕਸ ਨੂੰ ਛੱਡ ਕੇ ਕੁੱਲ ਮਾਲੀਏ ਦੇ ਚਾਰ ਫੀਸਦੀ ਵਜੋਂ ਐਫ ਐਮ ਚੈਨਲ ਦੀ ਸਾਲਾਨਾ ਲਾਇਸੈਂਸ ਫੀਸ ਵਸੂਲਣ ਦੇ ਪ੍ਰਸਤਾਵ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਹੈ।
बड़ा फैसला लिया गया है एफएम रेडियो के एक्सपेंशन के लिए। करीब दो सौ चौंतीस सिटीज है, दो सौ चौंतीस सिटीज है जहां पे अभी भी प्राइवेट एफएम रेडियो नहीं है। कई जगह आकाशवाणी का, प्रसार भारती का एफएम रेडियो है, लेकिन लोगों को चॉइस मिले और एंटरटेनमेंट में ये जो फ्री एंटरटेनमेंट है, फ्री टू एयर एंटरटेनमेंट, उसका बहुत बड़ा माध्यम, और रेडियो एक ऐसा माध्यम है जिसमें कम्युनिटी का इन्वॉल्वमेंट होता है। Local dialect, local tourism, local weather forecasting और एक बहुत सारा लोकल टैलेंट जो होता है उसको रेडियो के माध्यम से, विशेषकर एफएम रेडियो के माध्यम से एक अच्छी अपॉर्चुनिटी मिलती है। इसलिए ये बड़ा फैसला लिया गया है कि।